ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਜਾਨਵਰ ਦਿਖਾਵਾਂਗੇ, ਐਚ ਐਫ ਦੇ ਇੱਕ ਬੱਚੀ ਤੇ ਦੋ ਬੈੜਾਂ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਮਨਜਿੰਦਰ ਸਿੰਘ ਵੀ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ।
ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ, ਨਜ਼ਦੀਕ ਆਪਣੇ ਕਾਨੇ ਕੇ ਧੂਰਕੋਟ ਇੱਦਾਂ ਦੇ ਪਿੰਡ ਆ ਗਏ ਹਨਾ।
ਹਾਂ ਹਾਂ।
ਮੋਬਾਈਲ ਨੰਬਰ ਬਾਈ ਜੀ ਆਪਣਾ?
ਸਤਾਨਵੇਂ ਅੱਠ ਸੌ ਪੰਜ ਪਚਵੰਜਾ ਤਿੰਨ ਸੌ ਪਚਾਸੀ।
ਸਤਾਨਵੇਂ ਅੱਠ ਸੌ ਪੰਜ, ਉਦੋਂ ਅੱਗੇ
ਹਾਂ, ਪਚਵੰਜਾ ਤਿੰਨ ਸੌ ਪਚਾਸੀ।
ਪਚਵੰਜਾ ਤਿੰਨ ਸੌ ਪਚਾਸੀ। ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਵੀ ਤੀਜਾ ਸੂਆ ਸੂਣ ਚ ਪੰਜ ਚਾਰ ਦਿਨ ਰਹਿੰਦੇ ਨੇ ਜੀ।
ਅੱਛਾ, ਤੀਜਾ ਸੂਆ ਸੂਣ ਦੇ ਵਿੱਚ ਇਹਦੇ ਪੰਜ ਚਾਰ ਕੁ ਦਿਨ ਬਾਕੀ ਪਏ ਆ।
ਹਾਂ,
ਕਿੰਨਾ ਕੁ ਦੁੱਧ ਚੋਇਆ ਪਿਛਲੀ ਵਾਰ ਆਪਾਂ ਇਹਦਾ?
ਇਹ ਥੱਲੇ ਵੀ ਬੱਤੀ ਤੇਤੀ ਕਿਲੋ ਦੁੱਧ ਸੀਗਾ।
ਬੱਤੀ ਤੇਤੀ ਕਿਲੋ, ਠੀਕ ਹੈ।
ਹਾਂ
ਤੇ ਸੀਮਨ ਰਿਕਾਰਡ ਪਤਾ ਸਾਰਾ?
ਹਾਂ, ਸੀਮਨ ਰਮਾਡਾ ਲੱਗਿਆ ਹੋਇਆ ਸੀ।
ਅੱਛਾ, ਅਰਮਾਡਾ ਦੇ ਸੀਮਨ ਤੋਂ ਗੱਭਣਾ, ਸੂਣ ਚ ਪੰਜ ਚਾਰ ਕੁ ਦਿਨ ਬਾਕੀ ਆ।
ਹਾਂ, ਰੇਟ ਬਈ ਇਹਦਾ ਦੇਣ ਲੈਣ ਪਚਾਨਵੇਂ ਹਜ਼ਾਰ ਰੁਪਏ।
ਤੇ ਰੇਟ ਵਗੈਰਾ ਇਹਦਾ ਕੀ ਰਹੂਗਾ? ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਹਾਂ, ਮਾੜੀ ਮੋਟੀ।
ਤੋਰੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ, ਫੇਸ ਕੁਆਲਿਟੀ ਵਗੈਰਾ ਬੈੜ ਦੀ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਚੰਗੇ ਵਜਨ ਮੌਜੂਦ ਵਾਲੀ ਬੈੜ ਆ ਤੇ ਤੀਜਾ ਸੂਆ ਬੈੜ ਸੂਰੀ ਆ। ਸੋ ਥਣ ਲੇਵਾ ਦੇਖ ਸਕਦੇ ਹੋ, ਸੂਣ ਦੇ ਵਿੱਚ ਇਹਦੇ ਪੰਜ ਚਾਰ ਕੁ ਦਿਨ ਪੈਂਡਿੰਗ ਪਏ ਆ। ਅਰਮਾਡਾ ਦੇ ਇਹਦੇ ਸੀਮਨ ਲੱਗਿਆ ਹੋਇਆ। ਤੀਸਰਾ ਸੂਆ ਇਸ ਵਾਰ ਸੂਰੀ ਆ, ਕੁਝ ਕੁ ਦਿਨ ਬਾਕੀ, ਤੀਹ ਤੋਂ ਪਲੱਸ ਦੁੱਧ ਇਹਦਾ ਦੂਜੇ ਸੂਏ ਦਿੱਤਾ ਹੋਇਆ। ਸੋ ਕੱਦ ਕਾਠ ਚੰਗਾ ਤੇ ਵਜਨ ਮੌਜੂਦ ਬਹੁਤ ਆ ਬੈੜ ਦੇ ਵਿੱਚ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਸੋ ਜਿੰਦ ਜਾਨ ਸਾਫ ਸੁਥਰੀ ਬਹੁਤ ਆ, ਚੰਗੀ ਮੂੰਹ ਮੱਥੇ ਲੱਗਦੀ। ਰੇਟ ਵੀ ਨੇ ਜੈਨੂਅਨ ਜਿਹਾ ਮੰਗਿਆ ਪਚਾਨਵੇਂ ਹਜ਼ਾਰ ਰੁਪਇਆ। ਤੇ ਦੂਜੇ ਨੰਬਰ 'ਤੇ ਜਿਹੜੀ ਬੈੜ ਦੇਖ ਰਹੇ ਆ, ਇਹਦੀ ਕੀ ਡਿਟੇਲ ਆ?
ਇਹ ਵੀ ਚਾਰ ਤਰੀਕ ਨੂੰ ਸੱਤ ਮਹੀਨੇ ਦੀ ਗੱਭਣ ਹੋ ਕੇ ਇਹਨੂੰ ਅੱਠਵਾਂ ਲੱਗ ਜੂਗਾ।
ਅੱਛਾ, ਕਹਿੰਦਾ ਵਾ ਅੱਜ ਪੰਜ ਕੁ ਦਿਨ ਬਾਕੀ ਆ, ਸਾਢੇ ਛੇ ਮਹੀਨੇ ਤੋਂ ਉੱਪਰ ਦੀ ਗੱਭਣ ਆ ਹੁਣ।
ਉੱਪਰ ਦੀ ਗੱਭਣ ਆ ਬਈ, ਸੱਤ ਚਾਰ ਤਰੀਕ ਨੂੰ ਸੱਤ ਪੂਰੇ ਹੋ ਜਾਣਗੇ ਮਾਂ।
ਹੁਣ ਦੁੱਧ ਕਿੰਨਾ ਥੱਲੇ?
ਹੁਣ ਬਈ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਹੋਊ, ਗਿਆਰਾਂ ਮੰਨ ਕੇ ਲੈ ਲਿਆ
ਅੱਛਾ, ਸਾਢੇ ਪੰਜ ਕਿਲੋ ਦੁੱਧ ਟਾਈਮ ਦਾ ਹਾਜ਼ਰ ਆ।
ਹਾਜ਼ਰ ਆ।
ਤੇ ਬਸਰੂ ਵਗੈਰਾ ਦਾ ਕੁਛ ਨਹੀਂ ਹੋਣਾ ਬੱਚਾ ਤਾਂ ਨਾਲ ਇਹਦੇ?
ਨਾ, ਬੱਚਾ ਕੋਈ ਨਹੀਂ ਬਈ।
ਅੱਛਾ, ਸੂਆ ਕਿਹੜਾ ਸੂਣੀ ਅੱਗੇ ਇਹ?
ਇਹ ਸੂਆ ਬਈ ਇਹ ਵੀ ਤੀਜੇ ਵਾਸਤੇ ਗੱਭਣ ਹੈ।
ਅੱਛਾ, ਤੀਜੇ ਸੂਏ ਲਈ ਅੱਗੇ ਸੂਣਾਗਾ, ਸਾਢੇ ਛੇ ਮਹੀਨੇ ਤੋਂ ਪਲੱਸ ਦੀ ਗੱਭਣ ਹੋ ਗਈ ਤੇ ਗਿਆਰਾਂ ਕਿਲੋ ਦੁੱਧ ਆ।
ਹਾਂ ਹਾਂ, ਤਾਜ਼ਾ ਤੀਹ ਲੀਟਰ ਦੁੱਧ ਤੋਂ ਉੱਤੇ ਰਿਹਾ ਇਹਦਾ ਵੀ।
ਰੇ ਜੀ, ਤੇ ਰੇਟ ਇਹਦਾ ਕੀ ਆ ਵੀਰੇ?
ਰੇਟ ਦਾ ਬਈ ਦੇਣ ਲੈਣ ਪੈਂਹਠ ਹਜ਼ਾਰ ਰੁਪਏ।
ਤੋਰੀ ਬਾਹਰ ਨੂੰ। ਸੋ ਵੀਰੇ, ਦੂਜੇ ਨੰਬਰ ਤੇ ਆਪਾਂ ਤੋਕੜ ਗੱਭਣ ਵੈੜ ਦੇਖ ਰਹੇ ਹਾਂ। ਬਹੁਤ ਵੀ ਡਿਮਾਂਡ ਕਰਦੇ ਵੀ ਸਾਨੂੰ ਤੋਕੜ ਗੱਭਣ ਪਸ਼ੂ ਚਾਹੀਦਾ। ਤੀਜੇ ਸੂਏ ਲਈ ਗੱਭਣ ਆ, ਸਾਢੇ ਛੇ ਮਹੀਨਿਆਂ ਦੀ, ਕੋਈ ਟਿਕਾਣਾ ਹੌਲੀ ਹੌਲੀ। ਤੇ ਰੇਟ ਆ ਗਿਆ ਇਹਦਾ ਪੈਂਹਠ ਹਜ਼ਾਰ। ਗਿਆਰਾਂ ਕਿਲੋ ਦੁੱਧ ਆ, ਸਾਢੇ ਪੰਜ ਕਿਲੋ ਟਾਈਮ ਦਾ ਦੁੱਧ ਚੋਣ ਦਾ ਹਾਜ਼ਰ ਆ। ਤੀਸਰੇ ਸੂਏ ਲਈ ਗੱਭਣ ਆ, ਕੱਦ ਕਾਠ ਚੰਗਾ, ਵਧੀਆ ਵਜਨ ਵਜੂਦ ਦੇ ਵਿੱਚ ਪੈਂਦੀ ਹੈ। ਗਿਆਰਾਂ ਕਿਲੋ ਦੁੱਧ ਜਮਾ ਨਿੱਟ ਨਿਬੜ ਜੂਗਾ, ਸਾਢੇ ਪੰਜ ਕਿਲੋ ਪਰ ਟਾਈਮ ਦਾ ਦੁੱਧ। ਤੇ ਵੀਰੇ, ਤੀਜੇ ਨੰਬਰ ਤੇ ਆਪਣੀ ਬੱਚੀ ਦੇਖਦੇ ਆ ਪਾਲਕ, ਉਮਰ ਕਿੰਨੀ ਕਾ ਬੱਚੀ ਦੇ ਇਹਦੀ?
ਇਹ ਬਈ ਹੋਊਗੀ ਢਾਈ ਸਾਲ ਦੇ ਲਵੇ।
ਅੱਛਾ, ਦੰਦ ਵਗੈਰਾ ਤੋੜ ਕੇ ਕਿ ਦੇਖੇ ਨਹੀਂ ਆਪਾਂ?
ਇਹ ਦੰਦ ਬਈ ਦੋ ਦੇ ਦੰਦ ਚੱਕਦੀ ਹੈਗੀ।
ਅੱਛਾ, ਗੱਭਣ ਹੋਈ ਹੈ ਕਿ ਨਹੀਂ ਹੋਈ ਹੈ ਜੀ?
ਨਾ, ਗੱਭਣ ਬਈ ਕਰਾਈ ਨਹੀਂ ਹਜੇ ਵੀ, ਮੂਹਰੇ ਰਫਤੇ ਕਰਾਵਾਂਗੇ।
ਅੱਛਾ, ਉਹ ਵੈਸੇ ਮੰਨ ਕੇ ਚੱਲ ਹੀਟ ਵਗੈਰਾ ਵਧੀਆ ਹੁੰਦੀ ਹੈ ਇਹਦੀ?
ਹੀਟ ਬਈ ਇੱਕ ਵਾਰੀ ਆਈ ਹੈ ਜੀ।
ਜੀ, ਤੇ ਕਿਹੜੇ ਸੀਮਨ ਦੀ ਆ ਗਈ ਆਪ ਇਹ?
ਇਹ ਬਈ ਆਪ ਚਾਲੀ ਇੱਕ ਸੌ ਵੀਹ ਆ ਗਈ।
ਅੱਛਾ, ਚਾਲੀ ਇੱਕ ਸੌ ਵੀਹ ਦੀ ਆਪ ਆ ਗਈ। ਤੇ ਰਿਕਾਰਡ ਵਗੈਰਾ ਬੈਠਦਾ ਚੰਗਾ ਜਿਹੜੀ ਦੀ ਬੱਚੀ ਹੈ ਇਹ।
ਹਾਂ,
ਤੇ ਇਹਦਾ ਰੇਟ ਕੀ ਆ ਗਿਆ ਵੀਰੇ?
ਇਹਦਾ ਰੇਟ ਬਈ ਪੈਂਤੀ ਹਜ਼ਾਰ ਰੁਪਏ ਦੇਣ ਲੈਣਾ।
ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਕੰਨ ਵਗੈਰਾ, ਜਾਤ ਵਗੈਰਾ ਬੈੜ ਦੇ ਵਿੱਚ ਚੰਗੀ ਆ ਬੱਚੀ 'ਚ। ਤੇ ਦੁੱਗ ਦੇ ਦੰਦ ਹਜੇ ਬੱਚੀ ਚੱਕਦਾ ਜਾਂ ਬੰਨ ਲਾ ਇੱਥੇ, ਬੰਨ ਲਾ, ਬਾਹਰ ਨਾ ਕੱਢੀ ਵਾਲੀ। ਤੇ ਥਣ ਚਾਰ ਆ, ਕੋਈ ਫੋਟ ਸੰਗ ਨਹੀਂ। ਤੇ ਰੇਟ ਆ ਗਿਆ ਇਹਦਾ ਬੱਚੀ ਦਾ ਪੈਂਤੀ ਹਜ਼ਾਰ ਰੁਪਿਆ। ਬਿਲਕੁਲ ਗੱਬਣ ਹੋਣ ਦੇ ਨਜ਼ਦੀਕ ਆ। ਜੇਕਰ ਆਪਾਂ ਹੁਣ ਸੀਮਨ ਰਖਾਵਾਂਗੇ ਲਿਆ ਦਿਨਾਂ 'ਚ ਵਧੀਆ ਅੱਗੇ ਰੁੱਤ ਦੇ ਵਿੱਚ ਆਊਗੀ। ਸੋ ਤਿੰਨ ਨਗ ਵੀਰ ਦੇ ਵਿਕਰੀ ਵਾਲੇ ਹਾਜ਼ਰ ਆ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।